Muktsar ਦੇ ਰਹਿਣ ਵਾਲੀ ਅਨੀਤਾ, ਜਿਸ ਦੇ ਪਤੀ ਦਾ ਐਕਸੀਡੈਂਟ ਹੋ ਗਿਆ, ਜਿਸ ਤੋਂ ਬਾਅਦ ਅਨੀਤਾ ਨੇ ਸੋਚਿਆ ਕਿ ਹੁਣ ਕੀ ਬਣੂਗਾ, ਘਰ ਦਾ ਗੁਜ਼ਾਰਾ ਕਿਵੇਂ ਹੋਊਗਾ। ਲੇਕਿਨ ਅਨੀਤਾ ਰਾਣੀ ਨੇ ਹਾਰ ਨਹੀਂ ਮੰਨੀ। ਅਨੀਤਾ ਰਾਣੀ ਨੇ ਆਪਣੇ ਪਤੀ ਦਾ ਪਿੰਨੀਆਂ ਬਣਾਉਣ ਦਾ ਕੰਮ ਨੂੰ ਅਪਣਾਇਆ ਤੇ ਉਸ ਤੋਂ ਬਾਅਦ ਪਿੰਨੀਆਂ ਬਣਾਉਣੀਆਂ ਸ਼ੁਰੂ ਕੀਤੀਆਂ, ਜਿਸ ਤੋਂ ਬਾਅਦ ਅਨੀਤਾ ਦਾ ਕੰਮ ਵਧੀਆ ਚੱਲਣ ਲੱਗਿਆ ਤੇ ਅਨੀਤਾ ਹੁਣ ਪਿੰਨੀਆਂ ਵੇਚ ਕੇ ਆਪਣਾ ਘਰ ਦਾ ਗੁਜ਼ਾਰਾ ਕਰ ਰਹੀ ਹੈ।
ਮੇਰਾ ਨਾਮ ਅਨੀਤਾ ਦੇਵੀ ਹੈ ਜੀ। ਮੈਂ ਹਰਿਆਣੇ ਦੇ ਰਹਿਣ ਵਾਲੀ ਹਾਂ, ਪੰਜਾਬ 'ਚ Muktsar 'ਚ ਵਿਆਹੀ ਹਾਂ। ਪਿੰਨੀਆਂ ਜੀ ਪਹਿਲਾਂ ਹਲਵਾਈ ਦਾ ਕੰਮ ਮੇਰੇ ਘਰ ਵਾਲੇ ਕਰਦੇ ਸੀ ਜੀ, ਤੇ ਨਾਲ ਨਾਲ ਮੈਂ ਵੀ ਕਰਨ ਲੱਗੀ ਜੀ। ਬਾਅਦ 'ਚ ਹਾਲਾਤ ਇਹੋ ਜਿਹੇ ਹੋ ਗਏ, ਐਕਸੀਡੈਂਟ ਹੋ ਗਿਆ ਸੀ ਘਰ ਵਾਲੇ ਦਾ, ਤਾਂ ਫਿਰ ਪਿੰਨੀਆਂ ਆਪ ਬਣਾਉਣ ਲੱਗੀ, ਨਾਲ ਪੰਜ ਸੱਤ ਬੁੜੀਆਂ ਨੂੰ ਨਾਲ ਲਾਇਆ। ਹਾਂ, ਪਹਿਲਾਂ ਮੈਨੂੰ ਨਹੀਂ ਆਉਂਦੀ ਸੀ ਪੰਜਾਬੀ ਸਮਝ, ਬਾਅਦ 'ਚ ਹੌਲੀ ਹੌਲੀ ਸਿੱਖੀ ਹੈ ਜੀ। ਮੇਰੇ ਉਹਨਾਂ ਨੂੰ ਦੂਜਿਆਂ ਨੂੰ ਵੀ ਹੁੰਦਾ ਸੀ ਵੀ ਇਹ ਨਾਕਾ ਹੋ ਗਈ, ਬੋਲੀ ਭਾਸ਼ਾ ਹੋਰ ਹੈ, ਪੰਜਾਬ 'ਚ ਆ ਕੇ ਇੰਨੀ ਤਰੱਕੀ 'ਤੇ ਆ ਗਏ। ਸਪਲਾਈ ਕਰਦੇ, ਪਿੰਨੀਆਂ ਬਣਾਉਂਦੇ ਸੀ ਤੇ ਵਧੀਆ ਪਿੰਨੀਆਂ ਆਪਣੀਆਂ ਬਣਦੀਆਂ ਸੀ, ਤੇ ਹੌਲੀ ਹੌਲੀ ਆਪੇ ਘਰੇ ਵੀ ਆ ਕੇ ਲਿਜਾਣ ਲੱਗੇ ਹੁਣ ਗਾਹਕ। ਪਿੰਨੀਆਂ ਜੀ 3-4 ਘੰਟੇ ਲੱਗ ਜਾਂਦੇ ਆ। ਪਹਿਲਾਂ ਭੁਨਾਈ ਕਰੀਏ, ਫਿਰ ਚਾਣੀ ਲਈਏ, ਫਿਰ ਉਹਨਾਂ ਨੂੰ ਬਣਾਈਏ, ਠੰਡੀ ਕਰੀਏ, ਤੇ 3-4 ਘੰਟੇ ਆਰਾਮ ਨਾਲ ਲੱਗ ਜਾਂਦੇ ਜੀ। ਗਰਮੀ 'ਚ ਥੋੜ੍ਹਾ ਜਿਹਾ ਘੱਟ ਹੈਗਾ, ਸਰਦੀਆਂ 'ਚ ਜ਼ਿਆਦਾ ਜੀ। 25-30 ਕਿਲੋ ਜੀ ਵੇਚ ਲੈਂਦੇ। ਪਿੰਨੀਆਂ ਦਾ ਜੀ ਜਿਹੜਾ ਆਪਾਂ ਸਮਾਨ ਹੈ, ਜੇ 30-35 ਕਿਲੋ ਜੇ ਵੇਚਦੇ ਹਾਂ, ਉਹਦੇ ਵਿੱਚ ਜਿਹੜੀ ਬਚਤ ਹੁੰਦੀ ਜੀ, ਉਹ ਅਸੀਂ ਛੇ ਸੱਤ ਮੈਂਬਰ ਵੀ ਜੇ ਬੁੜੀਆਂ ਲਾਈ ਹੋਈ ਹੈ, ਉਹਨਾਂ 'ਤੇ ਆਪਾਂ ਵੰਡ ਲੈਂਦੇ ਹਾਂ, ਬਾਕੀ ਆਪਣੇ ਕੋਲੇ ਹੁੰਦਾ, ਉਹਦਾ ਹੀ ਸਮਾਨ ਲਿਆਉਂਦੇ ਹਾਂ ਆਪਾਂ। ਸਰ ਚਲਦੀ ਰਹਿੰਦੀ ਹੈ। ਬਾਕੀ ਹੁਣ ਫਿਲਹਾਲ ਠੀਕ ਠਾਕ ਕੰਮ ਵਧੀਆ ਚੱਲੀ ਜਾਂਦਾ ਜੀ।
ਅਨੀਤਾ ਰਾਣੀ ਇੱਥੇ ਹੀ ਨਹੀਂ ਰੁਕੀ। ਅਨੀਤਾ ਰਾਣੀ ਨੇ ਪਿੰਨੀਆਂ ਦਾ ਕੰਮ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਤਾਂ ਚਲਾਇਆ ਹੀ, ਨਾਲ ਦੀਆਂ ਛੇ ਆਂਢ ਗੁਆਂਢ ਦੀਆਂ ਔਰਤਾਂ ਨੂੰ ਇਸ ਕੰਮ ਦੇ ਵਿੱਚ ਲੈ ਕੇ ਆਈ ਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਚਲਾਇਆ। ਹੁਣ ਅਨੀਤਾ ਰਾਣੀ ਆਪਣੇ ਮੁਹੱਲੇ ਦੇ ਵਿੱਚ ਪਿੰਨੀਆਂ ਵਾਲੀ ਅਨੀਤਾ ਰਾਣੀ ਦੇ ਨਾਮ ਦੇ ਨਾਲ ਮਸ਼ਹੂਰ ਹੈ। ਜਦ ਵੀ ਕੋਈ ਜਾਂਦਾ ਤਾਂ ਉੱਥੇ ਪੁੱਛ ਸਕਦਾ ਕਿ ਪਿੰਨੀਆਂ ਵਾਲੀ ਦਾ ਘਰ ਕਿੱਥੇ ਹੈ, ਤਾਂ ਹਰ ਕੋਈ ਦੱਸ ਦਿੰਦਾ ਕਿ ਅਨੀਤਾ ਰਾਣੀ ਪਿੰਨੀਆਂ ਵਾਲੀ ਦਾ ਘਰ ਇੱਥੇ ਮੌਜੂਦ ਆ।
ਜੀ, ਮੇਰੇ ਹਸਬੈਂਡ ਮੁਨੀਮੀ ਕਰਦੇ ਆ ਮੰਡੀ 'ਚ। ਮੈਂ ਵੀ ਉਹਨਾਂ ਦੇ ਬਰਾਬਰ ਖੜ੍ਹ ਕੇ ਕੰਮ ਕਰਨਾ ਚਾਹੁੰਦੀ ਸੀ, ਤਾਂ ਮੈਂ ਪਿੰਨੀਆਂ, ਇਹ ਕੰਮ ਪਿੰਨੀਆਂ ਦਾ ਚੱਲਦਾ ਸੀ ਪਹਿਲਾਂ, ਫਿਰ ਮੈਂ ਇਹਨਾਂ ਨਾਲ ਜੁੜ ਗਈ, ਮੈਂ ਵੀ ਪਿੰਨੀਆਂ ਬਣਾਉਣ ਦਾ ਕੰਮ ਕਰਨ ਲੱਗੀ। ਵਧੀਆ, ਸਾਡਾ ਵਧੀਆ ਗੁਜ਼ਾਰਾ ਹੁੰਦਾ, ਸਾਡਾ ਵਧੀਆ ਕੰਮ ਚੱਲਦਾ। ਅਸੀਂ ਵਧੀਆ ਕੰਮ ਕਰਦੇ ਹਾਂ, ਵਧੀਆ ਲੋਕਾਂ ਨੂੰ ਪਸੰਦ ਵੀ ਆਉਂਦਾ, ਸਾਡੀ ਪਿੰਨੀਆਂ ਵਧੀਆ ਸੇਲ ਹੁੰਦੀ ਹੈ।
ਈਸ਼ਾ ਨਾਮ ਹੈ ਜੀ ਮੇਰਾ, ਮੈਂ ਆਦਰਸ਼ ਨਗਰ ਸ੍ਰੀ Muktsar ਸਾਹਿਬ ਦੀ ਰਹਿਣ ਵਾਲੀ ਹਾਂ ਜੀ। ਹਾਂਜੀ, ਇਹਨਾਂ ਨਾਲ ਸਾਨੂੰ ਕੰਮ ਕਰਦੇ 6-7 ਸਾਲ ਹੋ ਗਏ ਜੀ। ਵਧੀਆ ਸਾਨੂੰ ਬੈਨੀਫਿਟ ਹੋਈ ਜਾਂਦਾ ਵੀ ਆਪਦਾ ਮਹੀਨੇ ਦਾ ਗੁਜ਼ਾਰਾ ਅਸੀਂ ਵਧੀਆ ਕਰ ਸਕਦੇ ਹਾਂ, ਘਰ ਬਾਰ ਵਧੀਆ ਚੱਲਦਾ ਜੀ। ਪੜ੍ਹੀ ਹਾਂ ਜੀ, ਗੌਰਮੈਂਟ ਜੋਬ ਤਾਂ ਫਾਰਮ ਵਗੈਰਾ ਤਾਂ ਭਰੇ ਹੈ ਜੀ, ਪਰ ਕੋਈ ਉਹ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਜਿਹੋ ਜਿਹਾ ਸਰਕਾਰ ਦੇ ਹਾਲਾਤ ਹੈ ਵੀ ਲੋਕੀ ਸਾਰੇ ਐਵੇਂ ਫਿਰੀ ਜਾਂਦੇ ਵਾਧੂ ਪੜ੍ਹੇ ਹੋਏ, ਤੇ 10 ਪੜ੍ਹਿਆਂ ਨੂੰ ਤਾਂ ਨੌਕਰੀ ਤੁਹਾਨੂੰ ਪਤਾ ਕਿੱਥੋਂ ਮਿਲਣੀ ਹੈ।
ਸ਼੍ਰੀ Muktsar ਸਾਹਿਬ ਤੋਂ ਭਾਰਤ ਭੂਸ਼ਣ ਆਜ਼ਾਦ ਦੀ ਰਿਪੋਰਟ, 9PB news.